ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਬਰਾੜ, ਬਰਾੜ ਕਿਚਨ ਦੇ ਵਿੱਚ ਤੁਹਾਡਾ ਸਵਾਗਤ ਹੈ। ਹੁਣ ਸਰਦੀਆਂ ਜਾ ਰਹੀਆਂ ਨੇ, ਪਾਲਕ ਬਹੁਤ ਜ਼ਿਆਦਾ ਹੈ ਕਿਉਂਕਿ ਧੁੱਪਾਂ ਪੈਣ ਲੱਗ ਗਈਆਂ, ਪਾਲਕ ਬਹੁਤ ਜ਼ਿਆਦਾ ਹੁਣ ਹੋਣ ਲੱਗ ਗਈ। ਪਹਿਲਾਂ ਸਰਦੀਆਂ ਦੇ ਵਿੱਚ ਉਨੀ ਨਹੀਂ ਹੁੰਦੀ ਜਿੰਨੀ ਜਦੋਂ ਧੁੱਪਾਂ ਪੈਣ ਲੱਗ ਜਾਂਦੀਆਂ ਨੇ ਉਦੋਂ ਜ਼ਿਆਦਾ ਹੋ ਜਾਂਦੀ ਹੈ। ਸਾਡੇ ਘਰੇ ਵੀ ਪਾਲਕ ਬਹੁਤ ਜ਼ਿਆਦਾ। ਸੋ ਮੈਂ ਅੱਜ ਪਾਲਕ ਦੀ ਭੁਰਜੀ ਬਣਾਉਣ ਲੱਗੀ ਹਾਂ। ਪਾਲਕ ਦੀ ਭੁਰਜੀ ਬਣਾਉਣੀ ਬਹੁਤ ਹੀ ਆਸਾਨ ਹੈ ਤੇ ਬਹੁਤ ਪੌਸ਼ਟਿਕ ਹੁੰਦੀ ਹੈ ਕਿਉਂਕਿ ਇਹਦੇ ਵਿੱਚ ਆਇਰਨ ਬਹੁਤ ਹੁੰਦਾ ਹੈ ਨਾ। ਤੇ ਜਿਹੜੇ ਬੱਚੇ ਜਾਂ ਵੱਡੇ ਨਹੀਂ ਖਾਂਦੇ ਉੱਦਾਂ ਹੋਰ ਕੋਈ ਕਿਸੇ ਤਰੀਕੇ ਦੇ ਨਾਲ ਪਾਲਕ, ਤੁਸੀਂ ਭੁਰਜੀ ਬਣਾਓ, ਬਿਲਕੁਲ ਜਿੱਦਾਂ ਆਪਾਂ ਮੇਥਿਆਂ ਦੀ ਭੁਰਜੀ ਬਣਦੀ ਹੈ ਉਦਾਂ ਹੀ ਬਣੂਗੀ। ਤੇ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ। ਸੋ ਮੈਂ ਪਾਲਕ ਨੂੰ ਧੋ ਲਿਆ ਚੰਗੀ ਤਰ੍ਹਾਂ, ਧੋ ਕੇ ਮੈਂ ਦਾਤੀ ਦੇ ਨਾਲ ਇਸ ਤਰੀਕੇ ਦੇ ਨਾਲ ਸੁਕਾ ਕੇ ਕੱਟ ਲਿਆ ਪਤਲਾ ਪਤਲਾ। ਤੇ ਹੁਣ ਆਪਾਂ ਮਸਾਲਾ ਤਿਆਰ ਕਰਦੇ ਹਾਂ। ਮਸਾਲੇ ਦੇ ਵਿੱਚ ਮੈਂ ਪਿਆਜ਼, ਹਰੀਆਂ ਮਿਰਚਾਂ, ਅਦਰਕ ਤੇ ਲਸਣ ਲਿਆ ਤੇ ਇਹਨੂੰ ਆਪਾਂ ਕਰਦੇ ਹਾਂ ਜੀ ਗ੍ਰਾਈਂਡ, ਕਿਉਂਕਿ ਜਿਹੜਾ ਅਦਰਕ ਹੈ ਤੇ ਲਸਣ ਹੈ ਤੇ ਇਹ ਜਦੋਂ ਨਾ ਆਪਾਂ ਕੱਟ ਕੇ ਪਾਉਂਦੇ ਆ ਤੇ ਮੈਨੂੰ ਉਹ ਚੰਗਾ ਨਹੀਂ ਲੱਗਦਾ। ਸੋ ਇਸ ਕਰਕੇ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਆਪਾਂ ਇਸ ਨੂੰ ਇਹਦੇ ਨਾਲ ਗ੍ਰਾਈਂਡ ਕਰਕੇ ਪਾਈਏ ਤਾਂ ਕਿ ਉਹ ਮੂੰਹ ਦੇ ਵਿੱਚ ਚੰਗੀ ਤਰ੍ਹਾਂ ਪਤਾ ਹੀ ਨਾ ਲੱਗੇ ਆਪਾਂ ਨੂੰ ਖਾਂਦਿਆਂ ਨੂੰ ਕਿ ਹਾਂ ਵਿੱਚ ਪਾਇਆ। ਲਓ ਜੀ, ਇਨਫ ਤੇ ਆਪਣਾ ਮਸਾਲਾ ਬਣ ਕੇ ਤਿਆਰ। ਸੋ ਗੈਸ ਦੇ ਉੱਪਰ ਆਪਾਂ ਕੜਾਹੀ ਰੱਖੀ, ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਤੇਲ, ਘਿਓ, ਤੁਸੀਂ ਜੋ ਵੀ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਮੈਂ ਇੰਨਾ ਕੁ ਪਾਉਂਗੀ ਕਿਉਂਕਿ ਰਿਫਾਈਂਡ ਆਇਲ ਜਿੰਨਾ ਘੱਟ ਵਰਤਿਆ ਜਾਵੇ ਉਨਾ ਹੀ ਚੰਗਾ। ਇਸ ਨੂੰ ਥੋੜਾ ਗਰਮ ਹੋਣ ਦੇਵਾਂਗੇ। ਲਓ ਜੀ, ਆਪਣਾ ਤੇਲ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਉਣੇ ਆ ਜੀਰਾ। ਜੀਰਾ ਗਿਆ ਜੀ ਆਪਣਾ ਤਿੜਕ, ਭੁੱਜ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਮਸਾਲਾ ਪਾ ਦਿੰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ, ਚੰਗੀ ਤਰ੍ਹਾਂ ਬਰਾਊਨ ਜਿਹਾ ਕਰ ਲੈਣਾ। ਬਹੁਤ ਸਵਾਦ ਲੱਗਦੀ ਹੈ ਪਾਲਕ ਦੀ ਭੁਰਜੀ, ਨਾਲੇ ਆਇਰਨ ਨਾਲ ਭਰਪੂਰ ਤੇ ਨਾਲੇ ਆਪਣੀ ਪਾਲਕ ਕੰਮ ਆ ਗਈ ਤੇ ਨਾਲੇ ਆਪਣੀ ਸਬਜ਼ੀ ਇੱਕ ਸਵਾਦਿਸ਼ਟ ਬਣ ਗਈ। ਹਾਂਜੀ, ਆਪਣਾ ਮਸਾਲਾ ਜਿਹੜਾ ਬਿਲਕੁਲ ਭੁੱਜ ਗਿਆ, ਦੇਖੋ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਨਮਕ ਪਾਉਣੀ ਆ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਸਕਦੇ ਹੋ ਜਿੰਨਾ ਚਾਹੀਦਾ। ਤੇ ਹੁਣ ਆਪਾਂ ਹਰੀ ਮਿਰਚ ਆਪਾਂ ਪਾਈ ਹੋਈ ਹੈ, ਇਹ ਮੈਨੂੰ ਵਧੀਆ ਲੱਗਦੀ ਹੁੰਦੀ ਹੈ ਕਸ਼ਮੀਰੀ ਮਿਰਚ ਕਲਰ ਦੇ ਲਈ। ਤੇ ਅੱਧਾ ਚਮਚ ਹਲਦੀ ਤੇ ਅੱਧਾ ਚਮਚ ਗਰਮ ਮਸਾਲਾ।
ਜ਼ਿਆਦਾ ਮੈਂ ਕੋਈ ਮਸਾਲੇ ਬੇਸਿਕ ਹੀ ਲਏ ਨੇ, ਕੋਈ ਜ਼ਿਆਦਾ ਨਹੀਂ ਯੂਜ਼ ਕੀਤੇ। ਤੇ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦੇਣਾ ਤਾਂ ਕਿ ਹਲਦੀ ਆਪਣਾ ਕਲਰ ਦੇ ਦੇਵੇ। ਜਦੋਂ ਹਲਦੀ ਆਪਣੀ ਭੁੱਜ ਗਈ ਚੰਗੀ ਤਰ੍ਹਾਂ, ਕਿਉਂਕਿ ਜਦੋਂ ਹਲਦੀ ਕੱਚੀ ਰਹਿ ਜਾਂਦੀ ਹੈ ਨਾ, ਫਿਰ ਮਸਾਲੇ ਦੇ ਵਿੱਚੋਂ ਇੱਕ ਖੁਸ਼ਬੂ ਵੱਖਰੀ ਜਿਹੀ ਆਉਂਦੀ ਹੁੰਦੀ ਹੈ, ਉਹ ਕੱਚੇਪਣ ਜਿਹੀ ਦੀ ਆਉਂਦੀ ਹੁੰਦੀ ਹੈ। ਜੇ ਤੁਹਾਡੀ ਹਲਦੀ ਚੰਗੀ ਤਰ੍ਹਾਂ ਭੁੱਜੀ ਹੋਈ ਹੈ ਤਾਂ ਤੁਹਾਡੀ ਸਬਜ਼ੀ ਸਵਾਦ ਹੁੰਦੀ ਹੈ, ਬਹੁਤ ਜ਼ਿਆਦਾ ਦੁੱਗਣਾ ਸਵਾਦ ਹੋ ਜਾਂਦਾ ਹੈ। ਦੇਖੋ, ਹੁਣ ਹਲਦੀ ਆਪਣੀ ਭੁੱਜ ਗਈ ਹੈ, ਖੁਸ਼ਬੂ ਇਹਦੇ ਚ ਆਉਣੀ ਸ਼ੁਰੂ ਹੋ ਗਈ ਹੈ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ ਤਾਂ ਕਿ ਆਪਣਾ ਮਸਾਲਾ ਚੰਗੀ ਤਰ੍ਹਾਂ ਹੋਰ ਰਿੱਝ ਸਕੇ ਤੇ ਜਿਹੜੀ ਮਿਰਚ ਆ ਉਹ ਤੇ ਮਿਰਚ ਤੇ ਹਲਦੀ ਆਪਣਾ ਕਲਰ ਦੇ ਸਕਣ। ਇਸ ਨੂੰ ਆਪਾਂ ਉੱਪਰੋਂ ਢੱਕ। ਲਓ ਜੀ, ਆਪਾਂ ਮਸਾਲਾ ਚੈੱਕ ਕਰਦੇ ਹਾਂ। ਦੇਖੋ, ਬਹੁਤ ਹੀ ਵਧੀਆ ਮਸਾਲਾ ਆਪਣਾ ਜਿਹੜਾ ਰੰਗ ਛੱਡ ਗਿਆ। ਤੇ ਆਪਾਂ ਇਹਦੇ ਵਿੱਚ ਆਲੂ ਵੀ ਪਾਵਾਂਗੇ। ਮੈਂ ਆਲੂਆਂ ਨੂੰ ਵੀ ਦੇਖੋ ਕੱਟ ਕੇ ਪਾਣੀ ਦੇ ਵਿੱਚ ਰੱਖ ਲਿਆ ਦੋ ਆਲੂਆਂ ਨੂੰ, ਪਰ ਆਪਾਂ ਇਹਨੂੰ ਬਾਅਦ ਦੇ ਵਿੱਚ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਉਂਦੇ ਆ ਪਾਲਕ ਜਿਹੜੀ ਆਪਾਂ ਕੱਟੀ ਆ। ਕਿਉਂਕਿ ਇਸ ਨੇ ਨਾ ਇੱਕ ਵਾਰੀ ਜਦੋਂ ਪਾਲਕ ਫੁੱਲੀ ਫੁੱਲੀ ਲੱਗਦੀ ਹੈ ਤੇ ਇਹਨੇ ਥੋੜੀ ਜਿਹੀ ਬਣ ਜਾਣਾ। ਇੱਕ ਵਾਰੀ ਇਹਨੂੰ ਹਿਲਾ ਦਿੰਨੇ ਆ ਆਪਾਂ ਪਾਲਕ ਨੂੰ, ਇਹਨੇ ਆਪਣੇ ਆਪ ਹੀ ਨਾ ਥੋੜਾ ਜਿਹਾ ਹੋ ਜਾਣਾ। ਹਾਂਜੀ, ਪਾਲਕ ਆਪਾਂ ਸਾਰੀ ਪਾ ਦਿੱਤੀ ਆ। ਆਪਾਂ ਹੁਣ ਇਸ ਨੂੰ ਢੱਕ ਦਿੰਦੇ ਆ। 2 ਮਿੰਟਾਂ ਤੋਂ ਬਾਅਦ ਇਹਨੇ ਹੇਠਾਂ ਬੈਠ ਜਾਣਾ ਤੇ ਪਾਲਕ ਨੇ ਘੱਟ ਹੋ ਜਾਣਾ। ਲਓ ਜੀ, 2 ਮਿੰਟ ਹੋ ਗਏ, ਹੁਣ ਦੇਖਦੇ ਹਾਂ। ਦੇਖੋ, ਆਪਣੀ ਪਾਲਕ ਜਿਹੜੀ ਆਪਣੇ ਆਪ ਹੀ ਹੇਠਾਂ ਜਾ ਚੁੱਕੀ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਅੱਛਾ, ਇਹਦੇ ਵਿੱਚ ਪਾਣੀ ਬਹੁਤ ਹੁੰਦਾ, ਕੋਈ ਤੁਸੀਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਕੁਝ ਨਹੀਂ ਪਾਉਣਾ। ਤੇ ਹੁਣ ਆਪਣੀ ਪਾਲਕ ਹੈ ਜਿਹੜੀ, ਦੇਖੋ ਬਿਲਕੁਲ ਥੋੜੀ ਜਿਹੀ ਰਹਿ ਗਈ ਨਾ। ਹੁਣ ਆਪਾਂ ਇਸ ਸਟੇਜ ਦੇ ਉੱਪਰ ਇਹਦੇ ਵਿੱਚ ਆਲੂ ਪਾ ਦਾਂਗੇ ਤੇ ਆਲੂਆਂ ਨੇ ਵੀ ਨਾ ਇਸ ਭਾਫ ਦੇ ਨਾਲ, ਇਸ ਜਿਹੜੇ ਪਾਣੀ ਹੈਗਾ ਜਿੰਨਾ ਕੁ ਪਾਲਕ ਦਾ ਨਿਕਲਿਆ ਹੋਇਆ, ਉਹਦੇ ਨਾਲ ਹੀ ਰਿੱਝ ਜਾਣਾ, ਕਿਉਂਕਿ ਪਾਲਕ ਦੇ ਵਿੱਚ ਪਾਣੀ ਬਹੁਤ ਮਾਤਰਾ 'ਚ ਹੁੰਦਾ, ਪਾਣੀ ਨਾਲ ਪਾਲਕ ਭਰਪੂਰ ਹੁੰਦੀ ਹੈ। ਸੋ ਆਪਾਂ ਮਿਕਸ ਕਰਤਾ ਸਾਰਾ ਕੁਝ। ਹੁਣ ਆਪਾਂ ਦੇਖੋ ਪਾਣੀ ਕਿੰਨਾ ਨਿਕਲਿਆ ਇਹਦੇ ਵਿੱਚੋਂ। ਇਹਦੇ ਵਿੱਚ ਆਲੂ ਆ ਜਿਹੜੇ ਉਹ ਪੱਕ ਜਾਣਗੇ। ਲਓ ਜੀ, ਆਪਾਂ ਢੱਕ ਦਿੰਦੇ ਹਾਂ। ਹਾਂਜੀ, ਆਪਾਂ ਸਬਜ਼ੀ ਚੈੱਕ ਕਰਦੇ ਹਾਂ, ਆਪਣੀ ਪਾਲਕ ਕਿੰਨੀ ਕੁ ਬਣੀ ਹੈ। ਦੇਖੋ ਪਾਣੀ ਕਿੰਨਾ ਜ਼ਿਆਦਾ ਆ ਰਿਹਾ, ਕਿੰਨਾ ਪਾਲਕ ਨੇ ਪਾਣੀ ਛੱਡਿਆ। ਆਪਣੇ ਜਿਹੜੇ ਆਲੂ ਨੇ ਇਹਦੇ ਵਿੱਚ ਹੀ ਰਿੱਝ ਜਾਣੇ ਨੇ। ਪਰ ਹੁਣ ਆਪਾਂ ਨਾ 2 ਕੁ ਮਿੰਟ ਦੇ ਲਈ, 2 ਮਿੰਟ ਦੇ ਲਈ ਜਿਹੜਾ ਢੱਕਣ ਆ ਉਹ ਨਹੀਂ ਰੱਖਦੇ, ਆਪਾਂ ਖੁੱਲੇ ਪਕਾਵਾਂਗੇ ਤਾਂ ਕਿ ਇਹਦੀ ਜਿਹੜੀ ਭਾਫ ਦੇ ਥਰੂ ਇਹ ਉੱਡ ਸਕੇ ਪਾਣੀ।
2 ਮਿੰਟ ਸਬਜ਼ੀ ਹੈ ਜਿਹੜੀ ਆਪਾਂ ਪਾਲਕ ਦੀ, ਉਹਦੇ ਉੱਪਰ ਆਪਾਂ ਢੱਕਣ ਨਹੀਂ ਦਿੱਤਾ। ਦੇਖੋ ਕਿੰਨਾ ਪਾਣੀ ਜਿਹੜਾ ਇਹਦੇ ਵਿੱਚੋਂ ਉੱਡ ਗਿਆ, ਹਨਾ। ਹੁਣ ਆਪਾਂ ਇਹਨੂੰ ਇੱਕ ਵਾਰੀ ਹਿਲਾਉਂਦੇ ਆ। ਲਓ, ਆਪਣੀ ਸਬਜ਼ੀ ਤਕਰੀਬਨ ਬਣ ਕੇ ਤਿਆਰ ਹੈ, ਪਰ ਆਪਾਂ ਹੁਣ ਇਸ ਦੇ ਉੱਪਰ ਢੱਕਣ ਦੇ ਦਾਂਗੇ। ਦੇਖੋ ਕਿੰਨੀ ਸਾਰੀ ਪਾਲਕ ਸੀ, ਪੂਰੀ ਕੜਾਹੀ ਨਾ ਭਰੀ ਹੋਈ ਸੀਗੀ। ਬਣ ਗਈ ਨਾ ਥੋੜੀ ਜਿਹੀ। ਹੁਣ ਆਪਾਂ ਇਸ ਦੇ ਉੱਪਰ ਦਿੰਦੇ ਹਾਂ ਢੱਕਣ। ਲਓ ਜੀ, ਚੈੱਕ ਕਰਦੇ ਹਾਂ, ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈ। ਦੇਖੋ ਖੁਸ਼ਕ ਹੋ ਗਈ ਹੈ, ਕੋਈ ਪਾਣੀ ਨਹੀਂ ਹੁਣ ਇਸ ਦੇ ਵਿੱਚ। ਤੇ ਆਪਣੇ ਆਲੂ ਨੇ ਉਹ ਵੀ ਚੰਗੀ ਤਰ੍ਹਾਂ ਟੁੱਟ ਰਹੇ ਨੇ। ਲਓ ਜੀ, ਆਪਣੀ ਸਬਜ਼ੀ ਹੈ ਜਿਹੜੀ ਭੁਰਜੀ ਆਪਣੀ ਪਾਲਕ ਦੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਪਾਲਕ ਦੀ ਭੁਰਜੀ ਆਇਰਨ ਦੇ ਨਾਲ ਭਰਪੂਰ ਘਰ ਦੇ ਵਿੱਚ ਜ਼ਰੂਰ ਬਣਾਇਓ ਤੇ ਆਪਣੇ ਵਿਚਾਰ ਮੈਨੂੰ ਬਰਾੜ ਕਿਚਨ ਤੇ ਦੇਣਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ ਨਵੇਂ ਦਿਨ। ਧੰਨਵਾਦ।